ਰੱਖੜੀ ਵੇਲੇ ਨੂੰ ਰਾਵਣੇ ਕੋਲ ਚੱਲ ਜਾਣਾ, ਰਾਵਣੇ ਦੀ ਰੱਖੜੀ ਉੱਥੇ ਬੰਨਾਂਗੇ ਜਾ ਕੇ।
ਛੋਟੀ ਹੁੰਦੀ ਜਦੋਂ ਮੈਂ ਆਉਂਦੀ ਸੀ।
ਬਹੁਤ ਚਾਅ ਲਾਡ ਕੀਤੇ ਆ।
ਛੋਟੇ ਹੁੰਦੇ ਇੰਨੀਆਂ ਸ਼ਰਾਰਤਾਂ ਕਰਦੇ, ਸਭ ਤੋਂ ਵੱਧ ਛਿੱਤਰ ਪ੍ਰਭ ਦੇ ਪੈਂਦੇ। ਤੈਨੂੰ ਚੇਤਾ?
ਕੁੜੀ ਨੂੰ ਪੇਕੀ ਛੱਡ ਆਉਣਾ, ਪੇਕੇ। ਲਾਉਣੀ ਸ਼ਰਤ।
1 ਕਰੋੜ ਰੁਪਏ ਦੀ।
ਬਿਸਕੁਟ ਤਿਆਰ ਕਰਤੇ ਆਪਣੇ, ਇੱਕ ਆਹ ਤੇ ਇੱਕ ਆਹ ਤੇ। ਹੁਣ ਚੱਲੀਏ?
ਚਲੋ ਚੱਲੀਏ।
ਬਿਸਕੁਟ ਕਢਾਉਣ ਵਾਸਤੇ ਸਾਡਾ ਨੰਬਰ ਆਊਗਾ ਬਾਅਦ ਵਿੱਚ। ਆ ਦੇਣਾ ਨਹੀਂ ਦੇਣਾ। ਛੱਡ ਆਇਓ।
ਤਾਂ ਇਹਦੇ ਵਾਸਤੇ ਕੋਈ ਸਾਊਥ ਕੋਰੀਆ ਵਾਲਾ ਲੱਭ ਕੇ ਦੇ ਦਿਓ, ਇਹਨੇ ਵਿਆਹ ਉਹਨਾਂ ਨਾਲ ਹੀ ਕਰਾਉਣਾ। ਕਹਿੰਦੀ I like it so.
ਨਾਨੀ ਮੇਰੀ ਜਮਾ ਦਾਦੀ ਵਰਗੀ ਆ ਨਾ। Hello, good morning everyone, welcome back to ਤੁਹਾਡਾ ਸਾਰਿਆਂ ਦਾ ਆਪਣਾ YouTube channel GurJass Vlogs. I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਕਾਫੀ ਦਿਨ ਹੋ ਗਏ ਬਿਸਕਟ ਕਢਾਉਣ ਜਾਣਾ ਸੀ, ਅੱਜ ਮੰਮੀ ਹੁਣੀ ਚੱਲੇ ਬਿਸਕਟ ਕਢਾਉਣ। ਬਾਲਟੀ ਵੀ ਲੈ ਕੇ ਜਾਣੀ ਹੈ, ਸਮਾਨ ਇਹ ਚ ਪਾ ਲਿਆ, ਸਾਰਾ ਸਮਾਨ ਘਰੋਂ ਲੈ ਕੇ ਚੱਲੇ ਆ। ਇੱਥੇ ਸਾਡੇ ਲਾਗੇ ਪਿੰਡ 'ਚ ਕੱਢਦੇ ਆ ਬਿਸਕਟ। ਮੈਂ, ਮੰਮੀ, ਰਵੀ ਚੱਲਾਂ ਲੱਦ ਲਿਆ। ਆ ਤਾਂ ਪੀਪ ਖਾਲੀ ਆ, ਇਹ ਚ ਦੁੱਧ ਆ। ਚਲੋ ਹੁਣ ਅਸੀਂ ਤੁਹਾਨੂੰ ਜਾ ਕੇ ਮਿਲਾਂਗੇ ਉੱਥੇ। ਫਾਈਨਲੀ ਅਸੀਂ ਪਹੁੰਚ ਗਏ ਹਾਂ ਬਿਸਕਟ ਕਢਾਉਣ ਵਾਸਤੇ। ਸਾਡਾ ਨੰਬਰ ਆਊਗਾ ਬਾਅਦ ਵਿੱਚ, ਘੱਟੋ ਘੱਟ 1.5-2 ਘੰਟੇ ਲੱਗ ਜਾਣੇ। ਮੰਮੀ ਬੈਠੀ ਆ ਲਾਈਨ 'ਚ, ਟਾਈਮ ਲੱਗਣਾ ਕਿਉਂਕਿ ਕਾਫੀ ਜਾਣੇ ਅੱਗੇ ਬੈਠੇ ਆ। ਤੇ ਉਹਨਾਂ ਟਾਈਮ ਅਸੀਂ ਚੱਲੇ ਆ ਘਰ, ਰੋਟੀ ਰੂਟੀ ਖਾ ਕੇ ਘੰਟੇ ਤੱਕ ਵਾਪਸ ਆਵਾਂਗੇ ਜਦੋਂ ਸਾਡੀ ਵਾਰੀ ਲੱਗੀ। ਮੰਮੀ ਇੱਥੇ ਬੈਠੀ ਆ ਨਿਗਰਾਨੀ ਤੇ। ਚਲੋ ਹੁਣ ਅਸੀਂ ਤੁਹਾਨੂੰ ਘਰ ਜਾ ਕੇ ਮਿਲਾਂਗੇ।
ਪਤਾ ਮੈਂ ਮੰਮੀ ਨੂੰ ਉੱਥੇ ਵੱਡੇ ਘਨੌਰ ਛੱਡਿਆ ਸੀ ਬਿਸਕੁਟ ਬਣਾਉਣ, ਉਹ ਕਹਿੰਦੇ ਥੋੜਾ ਟਾਈਮ ਲੱਗਣਾ ਹੈਗਾ। ਤੇ ਹੁਣ ਮੰਮੀ ਉਹਨਾਂ ਦਾ ਅੱਗੇ ਤੀ ਫੋਨ ਵੀ ਮੈਨੂੰ ਲੈ ਜਾ, ਟਾਈਮ ਹੋ ਗਿਆ। 1:30 ਵਜੇ ਦਾ ਟਾਈਮ ਦਿੱਤਾ ਸੀ ਉਹਨਾਂ ਨੇ ਵੀ 1:30 ਵਜੇ ਆਇਓ, ਪਰ ਦੇਖ ਸਕਦੇ ਤੁਸੀਂ 3:15 ਹੋ ਗਏ, 1.5 ਘੰਟਾ ਉੱਪਰ ਨਾ ਗਿਆ। ਉਹ ਹੋਰ ਵਿੱਚ ਆਈ ਜਾਂਦੇ ਸੀ ਨਾ, ਉਹ ਕਹਿੰਦੇ ਪਹਿਲਾਂ ਮੇਰੇ ਬਣਾਓ ਬਿਸਕੁਟ, ਪਹਿਲਾਂ ਮੇਰੇ ਬਣਾਓ। ਚਲੋ ਹੁਣ ਆਪਾਂ ਮੰਮੀ ਨੂੰ ਲੈ ਆਈਏ, ਤੁਹਾਨੂੰ ਫੇਰ ਮਿਲਦੇ ਆਪਾਂ। ਬਿਸਕੁਟ ਤਿਆਰ ਕਰਤੇ ਆਪਣੇ, ਇੱਕ ਆਹ ਤੇ ਇੱਕ ਆਹ ਤੇ। ਹੁਣ ਚੱਲੀਏ?
ਚਲੋ ਚੱਲੀਏ ਹੁਣ।
ਚਲੋ ਚੱਲੀਏ। ਹੁਣ ਕੀ ਕਰਨਾ, ਘਰੇ ਆ ਕੇ ਮਿਲਦੇ ਆ।
ਹੋਰ।
ਦੂਜੇ ਸੰਗਤਾਂ ਸਾਡੀਆਂ ਸੁੱਤੀਆਂ ਪਈਆਂ ਤੀਆਂ, ਫਿਰ ਮੈਂ ਇਕੱਲੇ ਆ ਕੇ ਤੇ ਲੈ ਕਹਿੰਦੀ ਬਾਏ। ਚਲੋ ਜੀ, ਹੁਣ ਤੁਹਾਨੂੰ ਆਪਾਂ ਫਿਰ ਘਰੇ ਜਾ ਕੇ ਮਿਲਾਂਗੇ। ਪਹੁੰਚ ਗਏ ਤੇ ਆਪਾਂ ਸਮਾਨ ਲਾ ਲਈ ਆਪਣਾ। ਭਾਰੀ ਉਹ ਖਾਸਾ ਆ ਦੇਖ, ਆਹ ਤੇ ਆਪਣਾ ਸਮਾਨ। ਤੇ ਹੁਣ ਸਾਡੀਆਂ ਸੰਗਤਾਂ ਸੁੱਤੀਆਂ ਪਈਆਂ ਨੇ। ਇਹ ਖਾਣ ਸੂਰੀ ਇਹਨੂੰ ਪਤਾ ਲੱਗ ਗਿਆ ਵੀ ਕੁਛ ਬਣਿਆ ਫਿਰ।
ਵੀ ਬਿਸਕੁਟ ਕਰ ਅੱਲਾ ਆ ਮਾਰਿਆ ਨਾ ਦੁੱਖ ਦੇ ਕਮੀ।
ਇਹ ਸਪੈਸ਼ਲ ਬਿਸਕਟ ਕਢਾ ਕੇ ਆ ਗਏ ਸੀ। ਆ ਜਾਓ ਵੀ ਜਿਹਨੇ ਬਿਸਕਟ ਖਾਣੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹਨਾਂ ਨੇ ਬਿਸਕਟ ਬਣਾ ਲਏ। ਸਾਡੇ ਨਾ ਲੋਹੜੀ ਦਾ ਸੰਧਾਰਾ ਲੈ ਕੇ ਆਉਂਦੇ, ਲੋਹੜੀ 'ਚ ਇੰਦਰ ਦੇ ਬਿਸਕਟ ਦਿੰਦੇ ਹੁੰਦੇ। ਅੱਜ ਅਸੀਂ ਬਣਾਉਣੀਆਂ ਆਲੂ ਪਕੌੜੀਆਂ, ਆਲੂ ਉਬਾਲਣੇ ਰੱਖਤੇ ਆ। ਤੇ ਕੜ੍ਹੀ ਖਾਣ ਨੂੰ ਦਿਲ ਕਰਦਾ, ਕਹਿੰਦੇ ਸਾਉਣ ਮਹੀਨੇ 'ਚ ਕੜ੍ਹੀ ਨਹੀਂ ਬਣਾਈਦੀ। ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਗੱਲ ਸੱਚੀ ਹੈ ਕਿ ਸਾਉਣ ਦੇ ਮਹੀਨੇ 'ਚ ਕੜ੍ਹੀ ਨਹੀਂ ਬਣਾਉਣੀ ਚਾਹੀਦੀ। ਤੇ ਹੁਣ ਅਸੀਂ ਲਗਾਈਏ ਤੜਕਾ, ਬਣਾਉਣ ਲੱਗੇ ਆ। ਹਾਏ, ਮਿੱਟੀ ਲਾਉਣੀ ਸੀ।
ਅੱਗ ਬਲ ਰਹੀ ਹੈ ਧਮਾਕੇਦਾਰ।
ਆਹ ਤਾਂ ਹੁਣ ਬਣ ਜਾਣੀ ਆ ਤਾਂ ਹੁਣ ਬਣ ਜਾਣੀ।
ਹੈਂ? ਆਲੂ ਅਸੀਂ ਉਬਾਲਣੇ ਰੱਖੇ, ਜਲਦੀ ਬਣ ਜੂਗੀ।
ਭੁੱਖਾ ਭੁੱਖਾ ਕਰ ਰਿਹਾ। ਉਦੋਂ ਮੈਂ ਕਿਹਾ ਸੀ ਭਾਈ ਕੌਲੀ ਭਰੀ ਪਈ ਆ ਦਾਲ ਦੀ, ਖਾ ਲੈ ਇੱਕ ਅੱਧੀ ਰੋਟੀ। ਉਹ ਤਾਂ
ਤੇ ਚਾਹ ਬਣਦਾ ਕਹਿੰਦੇ ਮਸਰਾ ਮੂੰਗੀ ਨਾਲ।
ਮੈਂ ਤਾਂ ਆਪ ਤਾਂ ਹੀ ਨਹੀਂ ਕਰਦੀ।
ਚਾਹ ਬਣਾਉਣੀ ਉਹਨਾਂ ਟਾਈਮ ਮੈਂ ਚਾਹ ਬਣਾ ਲੈਣੀ ਆ। ਹਜੇ ਢੋਲੀ ਚ ਆਟਾ ਪਾਉਣ ਵਾਲਾ ਪਿਆ ਨਾ।
ਉਹ ਵੇਲੀ ਕਰਦੇ ਆ ਉਹਨੂੰ ਪਹਿਲਾਂ ਸਾਫ਼ ਕਰਕੇ ਪਾਉਂਦੇ ਆ।
ਅੱਜ ਥੋੜਾ ਜਿਹਾ ਮੀਂਹ ਪਿਆ, ਅੱਜ ਨਹੀਂ ਪਿਆ ਇੰਨਾ ਨਾ, ਅੱਜ ਬਚਾ ਰਿਹਾ।
ਹੋਰ ਅੱਜ ਮੈਂ ਕੱਪੜੇ ਡਰਦੀ ਨੇ ਕੱਢੇ ਨਹੀਂ, ਮੈਂ ਕਿਹਾ ਚੱਲ ਪਏ ਰਹਿਣ ਦੇ।
ਮੈਂ ਤਾਂ ਕੱਪੜੇ ਸੁੱਕਣੇ ਪਾ ਕੇ ਸੌਂ ਗਈ ਸੀ, ਮੈਨੂੰ ਸੀ ਕਿ ਬਾਜੀ ਨਹੀਂ।
ਮੈਂ ਕਿਹਾ ਉਧਰ ਇਹ ਨਾ ਸੌਂ ਜੇ, ਉਧਰੋਂ ਅਸੀਂ ਉੱਥੇ ਬਿਸਕੁਟ ਕਰਾਉਂਦੀ ਰਹਿ ਜਾਈਏ, ਆਉਂਦਿਆਂ ਨੂੰ ਘਾਣ ਹੋ ਜੇ ਕੱਪੜਿਆਂ ਦਾ ਫੇਰ।
ਔਰ ਅਸੀਂ ਜਾਣਾ ਸੀ, ਮੈਨੂੰ ਲੱਗਦਾ ਫਿਰ ਅਭੀ ਮੈਂ 2:30 ਵਜੇ ਸੁੱਤੀ, ਰਵੀ ਨੇ ਠਾਲਿਆ ਨਹੀਂ, ਫਿਰ ਆਪ ਹੀ ਚਲਾ ਗਿਆ।
ਕਹਿੰਦਾ ਮੈਂ ਕਿਹਾ ਚੱਲ ਸੁੱਤੇ ਪਏ।
ਹਾਂ, ਉਹਨੇ ਠਾਲਿਆ ਨਹੀਂ, 2 ਕੁ ਵਜੇ ਸੁੱਤੀ ਸੀ ਮੈਂ, ਫਿਰ ਉਹ ਚਲਾ ਗਿਆ। ਇੱਕ ਵਾਰੀ ਚ ਆ ਗਏ, ਦੋ ਗੇੜੇ ਲਾਏ ਫਿਰ।
ਇੱਕ ਚ
ਉਹ ਜਾਣ ਵੇਲੇ ਤਾਂ ਸੀ ਨਾ,
ਲਿਫਾਫਾ ਉਹਨੇ ਉੱਤੇ ਧਰ ਲਿਆ ਸੀ ਪੀਪਾ ਮਾ।
ਜਾਣ ਵੇਲੇ ਤਾਂ ਇੰਨਾ ਔਖਾ ਕਿ ਦੁੱਧ ਹੀ ਡੁੱਲ ਗਿਆ ਸੀ।
ਹੋਰ ਉਹ ਕਹਿੰਦਾ ਵੀ ਫਿਰ ਉਹ ਮੈਂ ਆਪ ਹੀ ਲੈ ਜੂੰ ਬੋਚ ਕੇ।
ਇੱਕ ਤਾਂ ਮੰਮੀ ਕਿੰਨੇ ਜਾਣੇ ਹੁੰਦੇ, ਵਾਰੀ ਨਹੀਂ ਪੈਂਦੀ ਹੈਗੀ।
ਹੋਰ ਲਾ ਹਜੇ ਤਾਂ ਹੁਣ ਉਹਨਾਂ ਨੇ ਬੰਦ ਕਰਤਾ ਸੀ।
ਬੰਦ ਕਰਤਾ ਸੀ।
ਕਹਿੰਦੀ ਆਹ 6 ਵਜੇ ਤੱਕ, ਉਦੋਂ ਬਾਅਦ ਘਰ ਦੇ ਕੱਢਣਗੇ, ਕਹਿੰਦੇ ਵੀ ਕੱਲ ਨੂੰ ਕੱਢਾਂਗੇ ਆਏ।
ਅੱਛਾ,
ਫਿਰ ਬਾਅਦ ਤਾਂ ਵਾਲੇ ਧਰ ਕੇ ਆਏ।
ਇੱਧਰ ਆਪਣੇ ਸਾਰੇ ਸਾਉਣ ਚ ਦੇ ਕੇ ਜਾਂਦੇ ਆ ਨਾ।
ਬਸ ਆ ਮੇਲੇ ਤੱਕ ਪੂਰਾ ਮਹੀਨਾ ਹੀ ਚੱਲੂ ਪੂਰਾ ਸਾਉਣ ਦਾ।
ਹਰੇਕ ਦਾ ਅਲੱਗ-ਅਲੱਗ ਹਿਸਾਬ ਆ। ਸਾਡੇ ਉੱਧਰ ਲੋਹੜੀ ਤੇ ਸੰਧਾਰਾ ਦਿੰਦੇ, ਇੱਧਰ
ਇੱਧਰ ਲੋਹੜੀ ਦਾ ਵੀ ਦਿੰਦੇ ਨੇ, ਤੀਆਂ ਦਾ ਵੀ ਦਿੰਦੇ ਨੇ, ਦੀਵਾਲੀ ਦਾ ਵੀ ਦਿੰਦੇ ਨੇ।
ਤੀਆਂ ਦਾ ਨਾ। ਹਾਂ,
ਉਦੋਂ ਅਗਲਾ ਚੱਲ ਮੱਠੀਆਂ ਦੋ ਡੱਬੇ ਆਏਂ ਦੇ ਦਿੰਦਾ, ਹੁਣ ਬਿਸਕੁਟ ਦੋ ਡੱਬੇ ਆਏਂ ਦੇ ਦਿੰਦੇ ਨੇ ਬਸ।
ਅਲੱਗ-ਅਲੱਗ ਹਿਸਾਬ ਆ ਸਾਰਿਆਂ ਦਾ।
ਪਾਣੀ ਨਹੀਂ ਮੈਨੂੰ ਘੁੱਟ
ਉਹ ਗੁੱਡ ਮਾਰਨਿੰਗ ਐਵਰੀਵਨ, ਕੱਲ੍ਹ ਵਾਲਾ ਵਲੌਗ ਅਸੀਂ ਕਰ ਰਹੇ ਹਾਂ ਕੰਟੀਨਿਊ। ਮਾਰਨਿੰਗ ਮਾਰਨਿੰਗ ਅਸੀਂ ਉੱਠ ਗਏ ਹਾਂ ਜਲਦੀ ਜਲਦੀ, ਕਿਉਂਕਿ ਅੱਜ ਅਸੀਂ ਜਾਣਾ ਹੁਸ਼ਿਆਰਪੁਰ, ਤੇ ਇਸ ਕਰਕੇ ਮਿਸਟਰ ਤਾਂ ਬਸ ਰੈਡੀ ਹੋ ਰਹੇ ਆ, ਮੈਂ ਵੀ ਰੈਡੀ ਹੋਣਾ। ਕੱਪੜੇ ਪ੍ਰੈਸ ਕੀਤੇ ਪਏ ਇੱਧਰ। ਇੱਧਰ ਸਵੇਰ ਦੀ ਸ਼ੁਰੂਆਤ ਹੁੰਦੀ ਆ ਆਟੇ ਵਾਲੇ ਬਿਸਕਟਾਂ ਤੋਂ। ਤੁਸੀਂ ਹੁਣ ਟੇਸਟ ਕੀਤੇ? ਕੈਸੇ ਹੋ?
ਤੁਹਾਨੂੰ ਡਰ ਨਹੀਂ ਲੱਗਦਾ? ਮੈਂ ਤੁਹਾਨੂੰ ਪੜਾਂਗਾ ਲਾ ਦੂੰ, ਤੁਹਾਨੂੰ ਸੁੱਥੀ ਛੱਡ ਆਉਂਗਾ।
ਮੈਨੂੰ ਪਤਾ ਨਹੀਂ ਤੁਸੀਂ ਛੱਡ ਕੇ
ਵਹਿਮ ਨਾ ਪਾ ਲਓ।
ਤੁਸੀਂ ਮੈਨੂੰ ਛੱਡ ਕੇ ਨਹੀਂ ਆ ਸਕਦੇ, ਇੰਨਾ ਪਤਾ।
ਲਾਉਣੀ ਸ਼ਰਤ?
1 ਕਰੋੜ ਰੁਪਏ ਦੀ।
1 ਕਰੋੜ ਨਹੀਂ ਮੇਰੇ ਕੋਲ ਹੈਗਾ, ਦੋਨੇ ਕਿਡਨੀਆਂ ਵੇਚ ਕੇ ਵੀ ਨਹੀਂ 1 ਕਰੋੜ ਬਣਨਾ।
10 ਰੁਪਏ ਦੀ। 10 ਰੁਪਏ ਤਾਂ ਹੈਗੇ ਆ।
ਹੂੰ।
ਤੇ ਇੱਧਰ ਮੈਂ ਮੋੜੀਆਂ ਹੋਈਆਂ ਨੇ, ਰੱਖੜੀਆਂ ਕੱਢ ਕੇ ਰੱਖ ਲਈਆਂ ਕਿਉਂਕਿ ਰੱਖੜੀ ਕਰਕੇ ਜਾਣਾ। ਇੱਥੇ ਸਪੈਸ਼ਲ ਰੱਖੜੀ ਜਿਹੜੀ ਚਾਂਦੀ ਦੀ ਬਣਾਈ ਸੀ ਮੇਰੇ ਭਰਾ ਵਾਸਤੇ, ਰੱਖੜੀਆਂ ਰੈਡੀ ਆ। ਸਪੀਕੋ ਤੇ ਸਾਨੂੰ ਕੰਮ ਹੈ ਇਸ ਵਾਰੀ, ਇਸ ਕਰਕੇ ਮੈਂ ਕਿਹਾ ਰੱਖੜੀ ਤੋਂ 2-4 ਦਿਨ ਪਹਿਲੇ ਜਾਇਆ ਨਹੀਂ ਆ। 9 ਤਰੀਕ ਦੀ ਰੱਖੜੀ ਆ, ਰੱਖੜੀ ਵਾਲੇ ਦਿਨ ਸਾਨੂੰ ਫੰਕਸ਼ਨ ਆ ਕੋਈ, ਆਪਾਂ ਉੱਥੇ ਜਾਣਾ। ਤੂੰ ਵੀ ਜਾਣਾ?
ਨਾ।
ਇਹ ਵਿਚਾਰੀ
ਮੈਂ ਤਾਂ ਔਖਾ।
ਮੈਂ ਨਹੀਂ ਜਾਂਦੀ ਕਹਿੰਦੀ, ਅਸੀਂ ਜਾਵਾਂਗੇ ਦੋਨੇ ਜਣੇ। ਤੇ ਹੁਣ ਮੈਂ ਫਟਾਫਟ ਹੋ ਜਾ ਤਿਆਰ। ਉੱਠੇ ਆਪਾਂ ਤੜਕੇ ਦੇ ਆ, ਤਿਆਰ ਹੁੰਦੇ ਹੁੰਦੇ ਨੇ 8 ਵਜੇ ਤੇ, ਕਿਉਂਕਿ ਇਹਨਾਂ ਨੇ ਪੱਗ ਬਣਾਉਣੀ ਆ, ਪੱਗ ਇਹਨਾਂ ਨੂੰ ਬੰਨਣੀ ਨਹੀਂ ਆਉਂਦੀ। ਭਾਜੀ ਆਉਗੇ ਪੱਗ ਬੰਨਣ ਵਾਸਤੇ, ਤੇ ਉਨਾ ਟਾਈਮ ਮੈਂ ਫਟਾਫਟ ਹੋ ਜਾ ਤਿਆਰ, ਤੁਹਾਨੂੰ ਤਿਆਰ ਹੋ ਕੇ ਫਿਰ ਮਿਲਦੇ ਆ।
ਨਾ ਨਾ ਟਾਈਮ ਖਾਣਾ ਮੈਂ ਬਿਲਕੁਲ ਫੇਰ ਮਿਲਦਾ।
ਜੇ ਮੈਂ ਚੱਕ ਕੇ ਖਾ ਲਏ ਫਿਰ?
ਖਾ ਲੈ ਫਿਰ, ਤੁਹਾਡਾ ਕੀ ਆ? ਇਹ ਬਿਸਕੁਟ ਨੇ ਕੋਈ ਯਾਰ ਕੱਚੇ ਜਿਹੇ।
ਇੰਨੇ ਵਧੀਆ ਤਾਂ ਹੈ।
ਪਤਾ ਕੀ ਆ, ਇਹਦੇ ਦੋਸਤ ਕੋਲ ਨਹੀਂ ਨਾ ਗਏ ਹੈਗੇ, ਹੁਣ ਇਹ ਬਾਰ-ਬਾਰ ਤਾਂ ਉਹ ਕਰ ਰਿਹਾ।
ਕੱਚੇ ਬਿਸਕੁਟ ਨੇ।
ਚੱਲ।
ਕੋਈ ਗੱਲ ਨਹੀਂ, ਤੁਸੀਂ ਆਪਣੇ ਦੋਸਤ ਤੋਂ ਵੀ ਕਢਾ ਲਿਆਇਓ। ਚਲੋ ਬਿਸਕਟ ਖਾਓ ਪ੍ਰਭੂ, ਬਿਸਕਟ ਖਾਓ, ਪ੍ਰਭੂ ਦੇ ਗੁਣ ਗਾਓ, ਬਾਅਦ ਚ ਮਿਲਦੇ ਆ।
ਉੱਠਿਆ ਨੀ ਫਿਰ।
ਪ੍ਰਭੂ ਦੇ ਗੁਣ ਨਹੀਂ ਗਾਉਣੇ, ਪ੍ਰਭੂ ਤਾਂ ਪਹਿਲੇ ਗੁਣਾਂ 'ਚ ਰਹਿੰਦਾ।
ਪ੍ਰਭੂ ਮਤਲਬ ਰੱਬ।
ਅੱਛਾ ਅੱਛਾ।
ਹਾਂ, ਤੁਹਾਨੂੰ ਕੀ ਲੱਗਦਾ ਮੈਂ ਆਪਣੇ ਭਰਾ,
ਮੈਂ ਕਿਤੇ ਆਪਣੇ ਲਈ ਪ੍ਰਭੂ ਦੀ ਗੱਲ ਕਰਦਾ।
ਤੁਹਾਨੂੰ ਕੀ ਲੱਗਦਾ ਮੈਂ ਤੁਹਾਡੇ ਸਾਲੇ ਦੇ ਕਹਿ ਰਹੀ ਹਾਂ ਗੁਣ ਗਾਓ?
ਮੇਰਾ ਸਾਲਾ ਹੈ, ਮੇਰਾ ਸਾਲਾ ਅੱਜ ਮੇਰੇ ਸਾਲੇ ਕੋਲ ਜਾਣਾ।
ਚਲੋ ਬਾਅਦ ਚ ਮਿਲਦੀ ਤੁਹਾਨੂੰ ਤਿਆਰ ਹੋ ਕੇ। ਮੇਰੇ ਪਰਸਨਲ
ਪੱਗ ਆਪਣੀ ਬੰਨੀ ਗਈ ਆ, ਹੁਣ ਆਪਣੇ ਰਵਾਨਾ ਹੋਣ ਦੀ ਤਿਆਰੀ ਆ। ਚਲੋ ਅੱਜ ਕੁੜੀ ਨੂੰ ਪੇਕੀ ਸਾਡੇ ਆਉਣਾ ਪੇਕੇ।
ਪਰਸਨਲ ਮੈਚ ਛੱਡੇ ਆਇਓ।
ਚੱਕੋ ਟੈਚੀ।
ਟੈਚੀ ਮੇਰੇ ਗੱਡੀ 'ਚ ਹੀ ਹੈ।
ਚਲੋ ਫਿਰ ਫੜ ਲਾ ਗੱਡੀ ਦੀ ਚਾਬੀ, ਨੀ ਮੁੰਡਾ ਹੋ ਗਿਆ ਸ਼ਰਾਬੀ।
ਪੱਖਾ ਚੱਲਦਾ ਰਹਿੰਦਾ ਨਹੀਂ ਨਾ।
ਠੀਕ ਹੈ, ਚਲੋ ਜੀ। ਉਹ ਕਿੱਥੇ ਹੈਗਾ ਚਾਬੀ? ਭੇਜ ਦਿੰਦੀ ਮੇਰੇ ਨਾਲ ਇਹਨੂੰ, ਭੇਜ ਦੇ ਨੂੰ ਕਿ ਵਗ ਜਾ ਘਰੇ ਵੀ ਤਾਂ ਇਹਨੇ ਚਾਈਨੀਜ਼ ਹੀ ਦੇਖਣੇ ਆ। ਚੰਗਾ ਫਿਰ, ਬਾਏ ਬਾਏ। ਜਿਉਂਦੇ ਰਹੇ ਤਾਂ ਮੁੜ ਕੇ ਆਵਾਂਗੇ।
ਬਾਬੇ ਰੋਟੀ ਖਾ ਲਓ, ਰੋਟੀ ਖਾ ਜਾ।
ਸੜਕਾਂ ਤੇ ਤਾਂ ਕੁਝ ਵੀ ਹੋ ਸਕਦਾ, ਬਾਬੇ ਦਾ ਨਾਂ ਲੈ ਕੇ ਜਾਵਾਂਗੇ।
ਬਾਲਾ ਨੀ ਮਗਜ ਮਾਰ ਦਿੰਦੀ ਲੈ ਕੇ ਪਰਿਵਾਰ ਦਾ।
ਚੰਗਾ ਚੈਨਲਾਂ ਦੀ ਤੇ ਸਾਰਿਆਂ ਨੂੰ ਬੇਨਤੀ ਆ, ਤੇ ਕੋਈ ਜੇ ਸਾਊਥ ਕੋਰੀਆ ਤੋਂ ਬੰਦਾ ਹੈਗਾ ਤਾਂ ਇਹਦੇ ਵਾਸਤੇ ਕੋਈ ਸਾਊਥ ਕੋਰੀਆ ਲੱਭ ਕੇ ਦੇ ਦਿਓ, ਇਹਨੇ ਵਿਆਹ ਉਹਨਾਂ ਨਾਲ ਹੀ ਕਰਾਉਣਾ। ਕਹਿੰਦੀ I like it South Korean.
ਜਮੀ ਵੀ ਉਹ ਤਾਂ ਪੇਪਰ ਪਹਿਲਾਂ ਕਰਦੇ ਆ।
ਚਲੋ ਜੀ, ਚੰਗਾ ਸੱਗੂ ਵੀਰੂ, ਬਾਏ। ਵੀਰੂ ਵੀਰੂ।
ਰੱਖੜੀਆਂ ਲੈ ਕੇ ਜਾਣੀਆਂ ਮੈਂ ਰੱਖ ਚੱਕ ਲਈ।
ਚਲੋ ਜੀ, ਬਾਏ ਬਾਏ।
ਮੇਰਾ ਮੋਬਾਈਲ ਚੱਕ ਲੈ ਦੂਸਰਾ।
ਹਾਂ।
ਚਲੋ ਜੀ, ਬਣੇ ਰਹੋ ਬਲੌਗ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਕਿੰਨੇ ਟਾਈਮ ਬਾਅਦ ਚੱਲੇ ਆ ਨਾ।
ਹਾਂ।
ਨੇ ਕਦੀ ਗੱਡੀ ਨਹੀਂ ਧੋਤੀ, ਅੱਜ ਸਹੁਰਿਆਂ ਦੇ ਜਾਣਾ ਹੈ ਤਾਂ ਧੋਤੀ ਹੈ।
ਹਾਂ, ਹੋਰ।
ਸਹੁਰਿਆਂ ਦੇ ਜਾਣ ਕਰਕੇ ਸਪੈਸ਼ਲ ਗੱਡੀ ਧੋਤੀ ਹੈ। ਐਟਲੀਸਟ ਸਾਨੂੰ 4 ਘੰਟੇ ਲੱਗ ਜਾਣੇ ਆ ਤੇ ਹੁਣ ਅਸੀਂ ਤੁਹਾਨੂੰ ਜੇ ਰਸਤੇ 'ਚ ਰੁਕਾਂਗੇ ਫਿਰ ਮਿਲਦੇ ਆ। ਸਾਰਿਆਂ ਨੇ ਬਹੁਤ ਮਿਸ ਕਰਦੇ, ਤੁਸੀਂ ਘਰ ਕਦੋਂ ਜਾਣਾ, ਮਾਮੇ ਉਹਨਾਂ ਨੇ ਕਦੋਂ ਮਿਲਾਉਣਾ ਤੁਸੀਂ, ਅੱਜ ਤੁਹਾਨੂੰ ਸਾਰਿਆਂ ਨਾਲ ਮਿਲਾ ਦੇਣਾ। ਮੈਂ ਬਹਿ ਜਾਵਾਂ ਕਿਤੇ ਮੈਨੂੰ ਛੱਡ ਹੀ ਨਾ ਜਾਣ। ਮੰਮੀ ਦੇਖਣਾ ਹੀ। ਚਲੋ ਹਾਂ, ਅਸੀਂ ਪਹੁੰਚ ਗਏ ਹੁਣ ਫਗਵਾੜੇ 2-2.5 ਘੰਟੇ ਬਾਅਦ, ਹਨਾ? 2-2.5 ਘੰਟੇ ਬਾਅਦ ਰੁਕੇ ਹਾਂ ਅਸੀਂ ਤੇ ਇੱਥੋਂ ਫਰੂਟਸ ਲੈ ਲਏ ਆ ਤੇ ਡੱਬਾ ਹਜੇ ਇੱਕ ਹੋਰ ਲੈਣਾ। ਤੇ ਆਪਾਂ ਇੰਨੀ ਜਲਦੀ ਆ ਗਏ, ਜਿਹੜੀ ਦੁਕਾਨ ਤੇ ਗਏ ਸੀ ਆਪਾਂ ਮਠਿਆਈ ਵਾਲੇ ਤੇ, ਉੱਥੇ ਮਠਿਆਈ ਨਹੀਂ ਹੈਗੀ ਸੀ, ਕਹਿੰਦੀ ਬਹੁਤ ਜਲਦੀ ਆ ਗਏ।
ਨਹੀਂ,
ਹਾਂ,
ਰਸ ਵਾਲਾ ਦੀਗਾ, ਉਹਦੇ ਕਰਕੇ ਉੱਥੇ ਸਭ ਮਲੇਰ 'ਚ ਸਭ ਵਧੀਆ ਮਿਲ ਜਾਂਦੀ ਹੈ ਨਾ।
ਸਾਰਾ ਕੁਝ ਸਮਾਨ ਲੱਗੀ ਜਾ ਰਿਹਾ ਸੀ।
ਉੱਥੇ ਮੁੱਕੀ ਯਾਰਾ ਦੀ ਸਮਾਨ। ਮੈਂ ਲੈਣੀ ਦੀ ਚਮਚਨ ਬਲੈਕ। ਚਮਚਨ ਬਲੈਕ ਕਹਿੰਦਾ ਬਾਈ 9 ਡੱਬੇ ਪਹਿਲੇ ਹੀ ਨੇ, ਟਾਈਮ ਲੱਗ ਜਾਣਾਗਾ। ਮੈਂ ਕਿਹਾ ਫਿਰ ਤੂੰ ਰਹਿਣ ਹੀ ਦੇ।
ਫਿਰ ਸੇਬ ਦਾ ਕੰਮ ਖਤਰੇ ਵਾਲਾ ਸੀ ਉੱਥੇ, ਫਿਰ ਇਸ ਕਰਕੇ ਕਹਿੰਦੇ
ਰਸਤੇ 'ਚ ਰੁਕੇ, ਉਹ ਮਾਰਕੀਟ ਹੀ ਨਹੀਂ ਖੁੱਲੀ ਦੀ।
ਹੋਰ ਅਸੀਂ ਉਹ ਹੋਰ ਜਗ੍ਹਾ ਗਏ, ਉੱਥੇ ਖੁੱਲੀ ਨਹੀਂ ਸੀ। ਆਊਟਲੈਟ ਗਏ ਸੀ ਉੱਥੇ,
ਬੀਕਾਨੇਰੀਆਂ ਦੀ, ਮੈਂ ਚੱਲ ਬੀਕਾਨੇਰੀ ਤੋਂ ਲੈ ਲੈਂਦੇ।
ਉੱਥੇ ਉਹ ਨਹੀਂ ਸ਼ੋਪ ਖੁੱਲੀ ਸੀ ਆਊਟਲੈਟ, 10 ਵਜੇ ਤੱਕ ਖੁੱਲਦਾ। ਤੇ ਉਹ ਅਸੀਂ ਫਗਵਾੜੇ ਪਹੁੰਚ ਗਏ, ਅੱਧੇ ਘੰਟੇ ਤੱਕ ਅਸੀਂ ਪਹੁੰਚ ਜਾਣਾ ਘਰ, ਫਿਰ ਤੁਹਾਨੂੰ ਘਰ ਜਾ ਕੇ ਮਿਲਾਂਗੇ ਅਸੀਂ। ਅੱਜ ਮੈਂ ਇੱਕ ਨਵਾਂ ਫਰੂਟ ਦੇਖਿਆ, ਕੀ ਸੀ ਉਹ?
ਪਪਾਇਆ।
ਪਪਾਇਆ ਨਹੀਂ, ਪਪਾਇਆ ਤਾਂ ਪਪੀਤਾ ਹੁੰਦਾ।
ਹੋਰ ਕੀ ਕਹਿ ਰਹੇ ਸੀ ਉਹ?
ਤੁਹਾਨੂੰ ਨਾ ਮੈਂ ਜ਼ਰੂਰ ਦਿਖਾਉਂਗੀ, ਉਹਦੇ ਵੇਲੇ ਲੈ ਕੇ ਜਾਵਾਂਗੇ ਆਪਾਂ। ਪਤਾ ਨਹੀਂ ਭਾਈ ਨੇ ਕੀ ਨਾਮ ਲਿਆ, ਪਤਾ ਨਹੀਂ ਕਿਹੜੀ ਕੰਟਰੀ ਦਾ ਕਹਿ ਰਿਹਾ ਸੀ ਫਰੂਟ। ਤੇ ਜਦੋਂ ਵੀ ਆਪਾਂ ਇੱਧਰ ਦੀ ਗਏ, ਮੈਂ ਤੁਹਾਨੂੰ ਉਹ ਫਰੂਟ ਜ਼ਰੂਰ।
ਉਹ ਤਾਂ ਆਪਣੇ ਮਲੇਰਕੋਟਲੇ ਹੀ ਮਿਲ ਜਾਣਾ ਹੈ।
ਨਹੀਂ ਕਾਕੇ, ਨਹੀਂ ਹੈਗਾ ਉਹ।
ਉਹ ਬਈ ਯਾਰ,
ਹੈਂ, ਫੇਰ ਆਪਾਂ ਭਾਈ ਤੋਂ ਨਾਮ ਪੁੱਛ ਕੇ ਜਾਵਾਂਗੇ, ਦੇਖਾਂਗੇ। ਆਪਣੇ ਮਲੇਰਕੋਟਲੇ ਤਾਂ ਸਾਰਾ ਕੁਝ ਮਿਲਦਾ।
ਉਹ ਮਿਲ ਜਾਂਦਾ।
ਚਲੋ ਕੋਈ ਨਹੀਂ, ਦੇਖਾਂਗੇ ਮਿਲਦਾ ਜਾਂ ਨਹੀਂ। ਸ਼ਰਤ ਲਗਾਓ ਮੈਨੂੰ,
ਲੱਗ
ਮੁੰਡੇ ਨੇ ਦੋ ਸ਼ਰਤਾਂ ਲਗਾਈਆਂ ਮੈਨੂੰ। ਚਲੋ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ, ਹੁਣ ਤੁਹਾਨੂੰ ਘਰ ਜਾ ਕੇ ਮਿਲਾਂਗੇ। ਉੱਪਰੋਂ ਮੇਰਾ ਭਰਾ ਮਿੰਟ ਬਾਅਦ ਫੋਨ ਕਰੀ ਜਾਂਦਾ, ਤੁਸੀਂ ਕਿੱਥੇ ਹੈਗੇ, ਕਿੱਥੇ ਹੈਗੇ, ਦੀਦੀ ਕਦੋਂ ਤੱਕ ਆਉਣਾ।
ਆ ਇਹ ਵੀ ਕੇਲਾ ਵਧੀਆ ਬਾਈ
ਭਰਾ ਕਦੋਂ ਦਾ ਫੋਨ ਕਰਨ ਲੱਗਾ ਪਿਆ ਕਿ ਹਾਂ ਦੀਦੀ ਕਦੋਂ ਤੱਕ ਆਉਣਾ ਤੁਸੀਂ।
ਦੁਬਾਰਾ ਫੇਰ ਆ ਗਏ।
ਹੈਲੋ,
ਹਾਂ, ਕਿੱਥੇ ਕੁ ਪਹੁੰਚੇ?
ਅੱਛਾ ਮੈਂ ਘਰੇ ਭਰਾਵਾ, ਮੈਂ ਕਿਹਾ ਉਹੀ ਕਰਦਾ ਹੁਣ। ਪਹਿਲਾਂ ਤਾਂ ਫੋਨ ਆਇਆ, ਕਹਿੰਦਾ ਦੀਦੀ ਕਦੋਂ ਆਉਣਾ? ਮੈਂ ਕਿਹਾ ਨਹੀਂ ਅਸੀਂ ਤਾਂ ਆਉਣਾ ਨੀ, ਤੈਨੂੰ ਕਿਹਨੇ ਕਿਹਾ? ਮੈਂ ਤੁਹਾਡੀਆਂ ਸਨੈਪਾਂ ਦੇਖੀ ਜਾ ਰਹੇ ਤੁਸੀਂ ਆ ਰਹੇ ਆ। ਸਾਨੂੰ 10 ਕੁ ਮਿੰਟ ਲੱਗ ਜਾਣੇ ਮਾਮੀ।
ਅੱਛਾ ਅੱਛਾ, ਠੀਕ ਆ।
ਨਾਨੀ ਵੀ ਆਈ ਆ?
ਨਹੀਂ, ਮੰਮੀ ਤਾਂ ਠੀਕ ਨੀ ਨਾ, ਘਰੇ ਹੀ ਆ।
ਅੱਛਾ, ਘਰੇ ਆ ਗਏ। ਇੰਨਾ ਟਾਈਮ ਲੱਗ ਗਿਆ,
ਬਹੁਤ ਬਹੁਤ ਮਹਿੰਗਾਈ ਹੈ ਇੱਥੇ ਤੁਹਾਡੇ ਹੁਸ਼ਿਆਰਪੁਰ।
ਇੰਨਾ ਟਾਈਮ ਲੱਗ ਗਿਆ ਤੁਹਾਨੂੰ।
ਹੋਰ।
ਫਾਈਨਲੀ ਅਸੀਂ ਪਹੁੰਚ ਗਏ ਹਾਂ। ਉਹ ਕਿੱਥੇ ਦੌੜ ਗਿਆ?
ਪਹਿਲਾਂ ਦੇਖਣ ਆਏ ਸੀ। ਸਤਿ ਸ੍ਰੀ ਅਕਾਲ ਭਾਜੀ, ਹੋਰ ਕਿਵੇਂ, ਠੀਕ ਆ?
ਅਸੀਂ ਪਹੁੰਚ ਗਏ, ਠੰਡਾ ਠੰਡਾ ਪੀ ਲਿਆ। ਮਿਲੋ ਪ੍ਰਭੂ ਦੇਵ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੱਲਾਂ ਬਾਤਾਂ ਮਾਰ ਲਈਆਂ।
ਹੁਸ਼ਿਆਰਪੁਰ ਪਹੁੰਚ ਗਏ ਸਾਡੇ ਕੋਲ।
ਇਹ ਮੁੰਡਾ ਸਨੈਪਚੈਟ ਵਾਲੀ ਚਲਾਉਂਦਾ।
ਤੈਨੂੰ ਕਿੱਦਾਂ ਪਤਾ ਲੱਗਿਆ ਸੀ ਹੁਸ਼ਿਆਰਪੁਰ?
ਪਾਪਾ ਦੀ ਸਨੈਪਚੈਟ ਦੇਖੀ।
ਅੱਛਾ।
ਤੈਂ ਕਾਹਦੀ ਸਨੈਪਚੈਟ ਦੇਖੀ ਦੀ ਹੁਸ਼ਿਆਰਪੁਰ ਪਹੁੰਚਣ ਦੀ?
ਤੁਸੀਂ ਸਟੋਰੀ ਪਾਈ ਸੀ ਨਾ, ਉਹ ਗੱਡੀ ਚਲਾਉਂਦੇ ਚਲਾਉਂਦੇ ਗਾਣੇ ਲਾਏ।
ਉਹਦੇ ਹੁਸ਼ਿਆਰਪੁਰ ਲਿਖਿਆ ਸੀਗਾ।
ਨਹੀਂ ਨਹੀਂ, ਪਤਾ ਲੱਗ ਗਿਆ, ਇੰਨਾ ਕੁ ਪਤਾ ਲੱਗ ਗਿਆ।
ਹਾਂ,
ਮਾਮਾ ਜੀ ਦੀ ਛੁੱਟੀ ਸੀ ਪਰ ਡਿਊਟੀ 'ਚ ਅੱਜ ਐਮਰਜੈਂਸੀ ਕੰਮ ਪੈ ਗਿਆ, ਡਿਊਟੀ ਜਾਣਾ ਪੈ ਗਿਆ। ਪਰਸ 'ਚ ਕੱਢੀ ਮੇਰੀ ਰੱਖੜੀ ਬੰਦਨੀ ਮਾਮਾ ਜੀ।
ਕੀ?
ਸੋਫੇ ਤੇ ਨਹੀਂ ਬਹਿਣਾ ਕਹਿੰਦਾ ਦੀਦੀ, ਕੁਰਸੀ ਤੇ।
ਅੱਛਾ, ਕੁਰਸੀ ਤੇ ਬੈਠ ਕੇ ਬਣਾਉਣੀ ਆ। ਕਹਿੰਦਾ ਕੁਰਸੀ ਲਿਆ,
ਸੋਫੇ ਤੇ ਬਹਿ ਜਾਂਦੇ ਆ, ਸੋਫੇ ਤੇ,
ਸੋਫੇ ਤੇ ਸੋਹਣੀ ਬਣੂ।
ਸੋਫੇ ਤੇ ਬਹਿ ਜਾਂਦੇ ਆ।
ਇਹਨੂੰ ਚਾਈ ਵਾ।
ਆ ਅੰਦਰ ਰੱਖਿਆ ਪਿਆ ਉਹਦਾ ਸੱਚੀ ਆਪ ਕਾਫੀ
ਸੱਚੇ ਮੂੰਹ ਬੰਨਣੀ ਹੁੰਦੀ ਆ। ਆਪ ਪੀਂਦੇ ਫਿਰ ਤੁਸੀਂ। ਹਾਂ, ਜਿਹੜਾ ਪੌਣੀ ਥੋੜਾ ਟਾਈਮ ਪਹਿਲਾਂ ਠੰਡਾ ਪੀਤਾ ਉਹ।
ਮੈਨੂੰ ਤਾਂ ਵਿਚਾਰਾ ਆਇਆ।
ਮਠਾਈਆਂ ਮਠਾਈ ਕੀਤੀ ਆ।
ਤੇਰੀ ਦੀਦੀ ਕਹਿੰਦੀ ਰਾਮਣੇ ਤੇ ਤਾਂ ਮੈਂ ਰੱਖੜੀ ਬੰਨਤੀ ਦੀ ਜਾਂਦੀ ਤੇ ਮੇਰੇ ਭਰਾ ਦੇ ਰਹਿ ਗਈ, ਪ੍ਰਭ ਦੇ। ਪ੍ਰਭ ਕਹਿੰਦਾ ਵੀ ਮੈਨੂੰ ਉਹ ਬੰਨਣੀ ਤੀ, ਰੌਲਾ ਪਾ ਲਾ।
ਉਹ ਤਾਂ ਮੈਂ ਮੰਮੀ ਵਾਸਤੇ ਲਿਆਂਦੀ ਹੈ।
ਅਸੀਂ ਸੋਚਿਆ ਸੀਗਾ ਰੱਖੜੀ ਵੇਲੇ ਨੂੰ ਰਾਮਣੇ ਕੋਲ ਚੱਲ ਜਾਣਾ, ਰਾਮਣੇ ਦੀ ਰੱਖੜੀ ਉੱਥੇ ਬੰਨਾਂਗੇ ਜਾ ਕੇ।
ਕਹਿੰਦਾ ਤੁਸੀਂ ਵੀ ਖਾ ਲਓ, ਮੈਂ ਕਿਹਾ ਜੀਜੇ ਨੂੰ ਕਾਹਨੂੰ ਪੁੱਛਣਾ।
ਉਹਨੂੰ ਖਿਆਲ ਆਣਾ ਜੀਜੇ ਦਾ, ਤੁਹਾਨੂੰ ਥੋੜੀ ਹੈ।
ਮਾਮਾ ਜੀ ਡਿਊਟੀ ਤੇ ਗਏ ਆ ਤੇ ਅਸੀਂ ਸਵੇਰ ਦੇ ਤੁਰੇ ਨਾ, ਮਾਮੀ ਰੋਟੀ ਬਣਾ ਰਹੇ ਆ।
ਕਿਹੜੇ ਵਾਲੀ ਸਵਾਦ ਆ? ਉਹ ਕੋ ਆਹ ਸਵਾਦ ਆ ਨਾ।
ਲਓ ਸਰ, ਖਾਓ ਜੀ।
ਹੂੰ। ਹੋਰ ਕਿੱਦਾਂ, ਠੀਕ ਆ?
ਖੁਸ਼ ਆ? ਇੱਧਰ ਮਾਮੀ ਬਣਾ ਰਹੇ ਗਰਮ ਗਰਮ ਰੋਟੀ ਤੇ ਇੱਧਰ ਅਸੀਂ ਖਾ ਰਹੇ ਹਾਂ। ਮਾਸੀ ਦੇ ਹੱਥ ਦੀ ਆ। ਤੁਹਾਨੂੰ ਮਾਸੀ ਨਾਲ ਵੀ ਮਿਲਾਵਾਂਗੇ, ਮਾਮੀ ਨਾਲ ਵੀ ਮਿਲਾਵਾਂਗੇ। ਪਹਿਲਾਂ ਰੋਟੀ ਖਾ ਲਈਏ। ਪਹਿਲਾਂ ਕਹਿੰਦੇ ਰੋਟੀ ਖਾਓ ਤੁਸੀਂ, ਫਿਰ ਸਾਰਿਆਂ ਨੂੰ ਮਿਲਦੇ ਆ। ਰੋਟੀ ਅਸੀਂ ਖਾ ਲਈ ਆ ਤੇ ਸੰਗਤਾਂ ਹੁਣ ਤਿਆਰ ਆ। ਤਾਕੀ ਤਾਂ ਖੋਲ ਦੋ ਮਾਮੀ ਨੂੰ। ਹੁਣ ਅਸੀਂ ਚੱਲੇ ਆ। ਤਾਕੀ ਖੋਲ ਦੋ, ਖੁੱਲੀ ਆ। ਹੁਣ ਅਸੀਂ ਚੱਲੇ ਆ ਨਾਨੀ ਨੂੰ ਮਿਲਣ।
ਬੋਲੋ ਮਾਮੀ
ਮਾਮੀ ਖਿੱਚੋ ਇਹਨੂੰ, ਖਿੱਚੋ। ਹਾਂ, ਮਾਮੀ ਵਿਚਾਰੀ ਘਰੋਂ ਦੀ ਦੇਖੀ ਜਾ ਰਹੀ ਹੈ, ਪਤਾ ਨਹੀਂ ਕੀ ਚੱਕਰ ਪੈ ਗਿਆ। ਹੁਣ ਅਸੀਂ ਤੁਹਾਨੂੰ ਉੱਥੇ ਜਾ ਕੇ ਮਿਲਾਂਗੇ ਨਾਨੀ ਕੋਲ। ਨਾਨੀ ਨੂੰ ਮਿਲਣ ਚੱਲੇ ਹਾਂ ਅਸੀਂ। ਹਾਏ ਇੰਨੀ ਧੁੱਪ, ਕਿੰਨੇ ਦਿਨਾਂ, ਹੈਲੋ ਮੇਰੀ ਗੱਲ ਸੁਣੋ, ਕਿੰਨੇ ਦਿਨਾਂ ਬਾਅਦ ਇੰਨੀ ਧੁੱਪ ਦੇਖੀ ਹਨਾ?
ਸਹੀ, ਅਸੀਂ ਨਿਕਲਦੀ ਨਹੀਂ ਬਾਹਰ ਸ਼ਾਮ ਨੂੰ ਹੁਣ।
ਉਹ ਕਿੰਨੇ ਦਿਨਾਂ ਬਾਅਦ ਧੁੱਪ ਦੇਖੀ। ਹੁਣ ਤੁਹਾਨੂੰ ਉੱਥੇ ਜਾ ਕੇ ਮਿਲਾਂ। ਹਾਏ ਗੱਡੀ। ਹੁਣ ਅਸੀਂ ਆ ਗਏ ਸੀ ਨਾਨੀ ਨੂੰ ਮਿਲਣ।
ਵੀ ਕੋਈ ਬਾਲਾ ਨਹੀਂ,
ਇੱਧਰ ਮਿਲੋ ਨਾਨੀ ਨੂੰ।
ਭਰ ਗਿਆ ਹੋਣਾ ਹੈ ਤਾਂ
ਨਾਨੀ ਕੀ ਹਾਲ ਚਾਲ? ਨਾਨੀ ਸਾਡੀ ਵਿਚਾਰੀ ਬਿਮਾਰ ਆ।
ਉਹ ਸਪੇਸ ਪੈ ਜਾਂਦੀ ਆ, ਮਣਕਿਆਂ ਸਪੇਸ ਪੈ ਜਾਂਦੀ ਆ।
ਨਾਨੀ ਐਕਸਰੇ ਦਿਖਾ।
ਤਕਲੀਫ ਹੁੰਦੀ ਆ, ਤਕਲੀਫ ਹੁੰਦੀ ਫਿਰ ਮੈਂ।
ਕਿਵੇਂ? ਹਾਂ, ਉਹ ਤਾਂ ਹੋਣੀ ਤਕਲੀਫ ਤਾਂ।
ਕੋਈ ਨਹੀਂ ਹੋਇਆ ਨਾ ਸਹੀ।
ਝੁਕਿਆ ਨਾ ਕਰੋ ਕੋਈ ਬਾਹਲਾ।
ਮੈਂ ਕਿੱਥੇ ਝੁਕਦੀ ਆ?
ਜਦੋਂ ਉੱਠਣਾ ਵੀ ਹੈ, ਪਾਸਾ ਲੈ ਕੇ ਉੱਠਿਆ ਕਰੋ।
ਮੈਂ ਤਾਂ ਪਾਸਾ ਝੁਕਦੀ ਆ, ਮੈਂ ਕੰਮ ਹੀ ਨਹੀਂ ਕਰਦੀ ਕੋਈ ਵੀ।
ਸਾਡੀ ਨਾਨੀ ਦਾ ਫੇਵਰਟ ਫੈਂਟਾ ਹਨਾ? ਨਾਨੀ, ਤੁਹਾਡਾ ਫੇਵਰਟ ਆ
ਝੁੱਕ ਕੇ ਕੁਛ ਨਹੀਂ ਕਰਨਾ।
ਹੈਂ?
ਆਹ ਵਾਲਾ ਸੋਡਾ? ਫੇਵਰਟ ਆ
ਸੋਡਾ।
ਹਾਂਜੀ।
ਆਹ ਵਾਲਾ? ਸਵਾਦ ਲੱਗਦਾ ਜ਼ਿਆਦਾ। ਨਾਨੀ ਫੈਂਟਾ ਹੀ ਪੀਂਦੀ ਮੈਨੂੰ ਲੱਗਦਾ।
ਨਾਨੀ ਨੂੰ ਤੁਸੀਂ ਬੰਦਲਾ ਦੀ ਵਿਚਾਰੀ।
ਨਾਨੀ ਆ ਫੈਂਟਾ।
ਹਾਂ, ਨਾਨੀ ਫੈਂਟਾ ਪੀਂਦੀ ਜ਼ਿਆਦਾ ਹਨਾ।
ਫੈਂਟਾ।
ਜਦੋਂ ਮੈਂ ਛੁੱਟੀਆਂ 'ਚ ਰਹਿਣਾ ਹੁੰਦੀ ਸੀ ਨਾ ਛੋਟੀ ਹੁੰਦੀ, ਨਾਨੀ ਮੈਨੂੰ ਇੰਨਾ ਠੰਡਾ ਪਿਲਾਉਂਦੀ ਹੁੰਦੀ ਸੀ ਗਰਮੀਆਂ 'ਚ। ਮੈਂ ਜਦੋਂ ਆਉਣਾ, ਤੂੰ ਚੁੱਪ ਚਾਪ ਠੰਡੇ ਦੀ ਬੋਤਲ ਪੀ, ਰੋਜ਼ ਹੀ ਠੰਡੇ ਦੀ ਬੋਤਲ ਹੈ ਨਾ। ਛੋਟੀ ਹੁੰਦੀ ਜਦੋਂ ਮੈਂ ਹੁੰਦੀ ਸੀ,
ਹੋਰ ਹੋਰ ਹੋਰ, ਬਹੁਤ ਚਾਅ ਲਾਡ ਕੀਤੇ ਆ।
ਛੋਟੇ ਹੁੰਦੇ ਇੰਨੀਆਂ ਸ਼ਰਾਰਤਾਂ ਕਰਦੇ, ਸਭ ਤੋਂ ਵੱਧ ਛਿੱਤਰ ਪ੍ਰਭ ਦੇ ਪੈਂਦੇ। ਤੈਨੂੰ ਚੇਤਾ
ਹੁਣ ਵੀ ਤਾਂ ਇਹੀ ਖਾਂਦਾ।
ਹਨਾ ਨਾਨੀ? ਇਹਦੀ ਬਹੁਤ ਨਿਗਰਾਨੀ ਕਰਨੀ ਪੈਂਦੀ ਸੀ ਦੁਪਹਿਰ ਨੂੰ ਸਾਨੂੰ, ਇਹ ਦੁਕਾਨ 'ਚ ਵੜ ਜਾਂਦਾ ਹੁੰਦਾ ਸੀ ਹਨਾ ਪ੍ਰਭ, ਕਿਤੇ ਨੂੰ ਯਾਦ? ਤੇ ਇੱਥੇ ਆਪਾਂ ਇੰਨੀ ਮਸਤੀ ਕਰਨੀ, ਮਾਮੀ ਉਹਨਾਂ ਨੇ ਜੋ ਕਿਤੇ ਜਾਣਾ, ਮੈਂ, ਪ੍ਰਭ, ਰਮਨ ਤਿੰਨਾਂ ਨੇ ਜੁੜ ਜਾਣਾ, ਸਾਡੇ ਲੱਲਰ ਲੱਗ ਜਾਂਦੀ, ਕਦੀ ਮੈਗੀ ਬਣਾ, ਰਮਨ ਬਣਾਉਂਦਾ ਹੁੰਦਾ ਸੀ, ਅਸੀਂ ਖਾਂਦੇ ਹੁੰਦੇ ਸੀ। ਰਮਨ ਨੂੰ ਬਹੁਤ ਸ਼ੌਂਕ ਸੀ, ਰਮਨ ਨੇ ਕਹਿਣਾ ਮੈਗੀ ਬਣਾਉਣੀ।
ਰਮਨ ਬਣਾ ਲੈਂਦਾ ਆ।
ਹਾਂ, ਮੈਗੀ ਬਣਾਉਂਦੇ, ਪੀਜ਼ਾ ਬਣਾਉਂਦੇ, ਉਹਨੇ ਬਣਾਉਣਾ ਵੀ ਤੇ ਸਾਨੂੰ ਖਿਲਾਉਣਾ ਵੀ।
ਉਹਨੂੰ ਸ਼ੌਂਕ ਆ ਹਰੇਕ ਚੀਜ਼ ਦਾ।
ਮੈਨੂੰ ਤੇ ਜਦੋਂ ਮਾਮੀ ਉਹਨਾਂ ਨੇ ਬਾਜ਼ਾਰ ਜਾਣਾ ਸੀ ਤਿੰਨਾਂ ਨੇ, ਹਾਂ, ਬਹੁਤ ਮਸਤੀ ਕਰੀਦੀ ਸੀ ਅਸੀਂ।
ਹਾਂ, ਛੋਟੇ ਛੋਟੇ ਹੁੰਦੇ ਸੀ ਸਾਰੇ ਹੀ।
ਹਾਂ ਨਾ ਨਾਨੀ, ਪਹਿਲਾਂ ਵਾਲਾ ਟਾਈਮ ਵਾਪਸ ਹੁੰਦਾ ਕਿਤੇ? ਕਿੰਨੀ ਮੌਜ ਮਸਤੀ ਕਰਦੇ ਹੁੰਦੇ ਸੀ।
ਬਹੁਤ ਬਹੁਤ ਬਹੁਤ।
ਤੈਨੂੰ ਕੁਛ ਯਾਦ ਆ? ਉਹ ਤੈਨੂੰ ਕੁਛ ਵੀ ਨੀ ਯਾਦ? ਮੈਨੂੰ ਤਾਂ ਛੋਟੀ ਹੁੰਦੀ ਨੂੰ ਵੀ ਜ਼ਿਆਦਾ ਸਾਰਾ ਕੁਛ। ਸੱਚੀ ਤੈਨੂੰ ਯਾਦ?
ਰੋਟੀ ਜ਼ਿਆਦਾ ਦੋਨਾਂ ਟਾਈਮ ਰੋਟੀ ਖਾਧੀ ਪਹਿਲਾਂ।
ਬਹੁਤ ਜ਼ਿਆਦਾ।
ਮੈਂ ਤਾਂ ਉਹੀ ਭੁੱਲ ਗਿਆ ਓਏ।
ਬਹੁਤ ਮਸਤੀ ਯਾਦਾਂ ਹੀ ਰਹਿ ਜਾਂਦੀ ਹੈ। ਸਾਲ ਹੋ ਗਏ ਨਾ ਰਮਨ ਗਏ ਨੂੰ,
ਮੋਨੀਆ ਪੀਦਾ।
2 ਸਾਲ ਪਹਿਲਾਂ ਗਿਆ ਸੀ ਰੱਖੜੀ। ਚਲੋ ਹੁਣ ਆਪਾਂ ਠੰਡਾ ਪੀ ਲਈਏ, ਬਾਅਦ ਚ ਮਿਲਦੇ। ਪੀਨੇ ਪੀਨੇ ਨਾਨੀ, ਤੁਸੀਂ ਵੀ ਪੀਓ।
ਹਾਂ ਅਗਸਤ ਜੀ ਗਿਆ ਦੀ ਰਮਨ।
ਐਨਾ ਨਹੀਂ ਮੈਂ ਪੀਣਾ, ਜ਼ਿਆਦੇ ਆ।
ਹਾਂ, ਅਗਸਤ 8 8।
ਮਿਲ ਲਏ ਅਸੀਂ, ਗੱਲਾਂ ਬਾਤਾਂ ਕਰ ਲਈਆਂ। ਨਾਨੀ, ਫੇਰ ਆਵਾਂਗੇ।
ਅੱਛਾ ਜੀ, Bye
ਬਾਏ ਕਰ ਦੋ ਹੁਣ। bye
ਲੈ ਇਹਨਾਂ ਨੂੰ ਮੋਬਾਈਲ
ਬਾਏ
ਬਾਏ।
ਘੱਟ ਚਲਾਉਣ ਨੂੰ ਮਿਲਿਆ ਫਿਰ ਵੀ।
ਬਾਏ।
ਨਾਨੀ ਮੇਰੀ ਜਮਾ ਦਾਦੀ ਵਰਗੀ ਆ ਨਾ।
ਚਾਰ।